ਹੁਣ ਤੰਦਰੁਸਤ ਪੰਜਾਬ ਮਿਸ਼ਨ ਹੈ ਫੂਡ ਕਮਿਸ਼ਨ ਪੰਜਾਬ ਦਾ। ਕਿਸੇ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਫੂਡ ਕਮਿਸ਼ਨ ਪੰਜਾਬ ਆਪਣੀਆਂ ਜ਼ਿੰਮੇਵਾਰੀਆਂ ਦਾ ਦਾਇਰਾ ਇੰਨਾ ਵਸੀਹ ਕਰ ਲਵੇਗਾ ਕਿ ਉਹ ਸਮੁੱਚੇ ਪੰਜਾਬ ਨੂੰ ਤੰਦਰੁਸਤ ਤੇ ਨਰੋਆ ਬਣਾਉਣ ਦੀ ਜ਼ਿੰਮੇਵਾਰੀ ਖੁਦ ਬਖੁਦ ਆਪਣੇ ਮੋਢਿਆਂ ਤੇ ਚੁੱਕ ਲਵੇਗਾ। ਅਜਿਹੀ ਸੰਜੀਦਾ ਵਿਚਾਰ ਚਰਚਾ ਦਾ ਪ੍ਰਗਟਾਵਾ ਬੀਤੇ ਦਿਨ ਪੰਜਾਬ ਦੀ ਧਾਰਮਿਕ ਰਾਜਧਾਨੀ ਸ਼੍ਰੀ Amritsar ਸਾਹਿਬ ਵਿਖੇ ਹੋਇਆ, ਜਿੱਥੇ ਫੂਡ ਕਮਿਸ਼ਨ ਪੰਜਾਬ ਦੇ ਚੇਅਰਮੈਨ ਸ਼੍ਰੀ ਬਾਲਮੁਕੰਦ ਸ਼ਰਮਾ ਇਸ ਏਜੰਡੇ ਬਾਰੇ ਆਪਣਾ ਵਿਜ਼ਨ ਸਾਂਝਾ ਕਰ ਰਹੇ ਸਨ। ਮੌਕਾ ਸੀ ਪੰਜਾਬ ਇੰਟਰਨੈਸ਼ਨਲ ਟ੍ਰੇਡ ਐਕਸਪੋ ਦੌਰਾਨ ਖੇਤੀਬਾੜੀ ਨੂੰ ਪੋਸ਼ਣ ਅਤੇ ਤੰਦਰੁਸਤੀ ਨਾਲ ਜੋੜਨ ਬਾਰੇ ਇੱਕ ਕੁੰਜੀਵਤ ਭਾਸ਼ਣ ਦਾ। ਹੁਣ ਆਪਾਂ ਸਾਰੇ ਜਾਣਦੇ ਹਾਂ ਕਿ ਜੇਕਰ ਰੁੱਖ ਨੂੰ ਹਰਿਆ ਭਰਿਆ ਰੱਖਣਾ ਤਾਂ ਜੜ੍ਹਾਂ ਦੀ ਸੰਭਾਲ ਕਰਨੀ ਪਵੇਗੀ। ਇਹੀ ਨਬਜ਼ ਫੜੀ ਹੈ ਫੂਡ ਕਮਿਸ਼ਨ ਪੰਜਾਬ ਦੇ ਚੇਅਰਮੈਨ ਬਾਲਮੁਕੰਦ ਸ਼ਰਮਾ ਨੇ। ਉਹਨਾਂ ਪੰਜਾਬ ਦੇ 5000 ਤੋਂ ਵੱਧ ਅਜਿਹੇ ਸਕੂਲਾਂ ਦੀ ਅਤੇ 1100 ਤੋਂ ਵੱਧ ਆਂਗਣਵਾੜੀ ਕੇਂਦਰਾਂ ਦੀ ਸ਼ਨਾਖਤ ਕੀਤੀ ਹੈ, ਜਿਨ੍ਹਾਂ ਕੋਲ 3 ਤੋਂ 5 ਏਕੜ ਸਰਪਲਸ ਜ਼ਮੀਨ ਪਈ ਹੈ। ਜੰਗਲਾਤ ਮਹਿਕਮੇ ਦੀ ਸਹਾਇਤਾ ਨਾਲ ਇਹਨਾਂ ਥਾਵਾਂ ਤੇ ਫਲ, ਸਬਜ਼ੀਆਂ ਤੇ ਪੌਸ਼ਟਿਕ ਆਹਾਰਾਂ ਵਾਲੇ ਬੂਟੇ ਲਾਏ ਜਾਣਗੇ, ਜਿਸ ਦੀ ਵਰਤੋਂ ਸਕੂਲਾਂ ਦੇ ਮਿਡ ਡੇ ਮੀਲ ਵਿੱਚ ਕੀਤੀ ਜਾਵੇਗੀ। ਛੋਟੀ ਉਮਰ ਤੋਂ ਬੱਚੇ ਜਾਣ ਜਾਣਗੇ ਕਿ ਇਹ ਆਮਲਾ ਹੈ, ਇਹ ਕੜ੍ਹੀ ਪੱਤਾ ਹੈ, ਸੁਹੰਜਣਾ ਕੀ ਹੈ, ਮਰਿੰਗਾ ਕੀ ਹੈ, ਵਗੈਰਾ ਵਗੈਰਾ, ਤੇ ਇਹਨਾਂ ਦੇ ਸਾਡੀ ਸਿਹਤ ਲਈ ਕੀ ਕੀ ਫਾਇਦੇ ਹਨ। ਉਹਨਾਂ ਕਿਹਾ ਕਿ ਪੰਜਾਬ ਅੰਦਰ ਅਜਿਹੇ ਪੌਸ਼ਟਿਕ ਬਗੀਚਿਆਂ ਦੀ ਸ਼ੁਰੂਆਤ ਕੀਤੀ ਜਾ ਚੁੱਕੀ ਹੈ, ਯਾਨੀ ਇਸ ਵਿਜ਼ਨ ਨੂੰ ਧਰਤੀ ਤੇ ਉਤਾਰਨ ਦਾ ਕੰਮ ਵੀ ਟਾਂਡੇ ਤੋਂ ਸ਼ੁਰੂ ਹੋ ਚੁੱਕਾ ਹੈ। ਵਾਕਈ ਜੇਕਰ ਪੰਜਾਬ ਦੇ ਕੁਝ ਮਹਿਕਮੇ ਸੰਜੀਦਾ ਹੋ ਕੇ ਯਤਨ ਕਰ ਲੈਣ ਤਾਂ ਫੂਡ ਕਮਿਸ਼ਨ ਵੱਲੋਂ ਲਿਆ ਤੰਦਰੁਸਤ ਤੇ ਨਰੋਏ ਪੰਜਾਬ ਦਾ ਸੁਪਨਾ ਪੂਰਾ ਹੋ ਸਕਦਾ ਹੈ। ਆਓ ਵੇਖਦੇ ਹਾਂ ਇੱਕ ਝਲਕ।
ਬੇਸਿਕਲੀ ਜੇ ਖੁਰਾਕ ਨੂੰ ਅਸੀਂ ਮੈਡੀਸਨ ਸਮਝ ਲਈਏ, ਇਹ ਤੋਂ ਵੱਡੀ ਕੋਈ ਚੀਜ਼ ਨਹੀਂ। ਤੇ ਖੁਰਾਕ ਨੂੰ ਮੈਡੀਸਨ ਬਣਾਉਣ ਵਾਸਤੇ ਜੋ ਫੂਡ ਕਮਿਸ਼ਨ ਵੱਲੋਂ ਲਹਿਰ ਚਲਾਈ ਆ, ਮੈਂ ਉਹਦਾ ਵੇਰਵਾ ਦਊਂਗਾ ਤੁਹਾਨੂੰ ਕਿ ਅਸੀਂ ਅਪ੍ਰੈਲ 2025 ਨੂੰ ਇੱਕ ਸੈਮੀਨਾਰ ਕਰਾਇਆ ਫੂਡ ਕਮਿਸ਼ਨ 'ਚ। 39 ਵੱਖ-ਵੱਖ ਵਿਭਾਗਾਂ ਤੋਂ ਮਾਹਰ ਬੁਲਾਏ ਮੈਂ, ਹਾਰਟੀਕਲਚਰ, ਐਗਰੀਕਲਚਰ, ਆਯੁਰਵੇਦ, PAU, ਸਾਰੇ ਮਹਿਕਮਿਆਂ ਨੇ ਬਹਿ ਕੇ ਜਦੋਂ ਜੰਗਲਾਤ ਮਹਿਕਮਾ ਚਰਚਾ ਕੀਤੀ ਕਿ ਜਿਹੜਾ ਇੱਕ ਮਾਡਲ ਬਣਾਇਆ ਹੋਇਆ ਖੇਤੀਬਾੜੀ ਮਹਿਕਮੇ, PAU ਨੇ, ਹਾਰਟੀਕਲਚਰ ਨੇ, ਨਿਊਟ੍ਰੀਸ਼ਨ ਗਾਰਡਨ, ਉਹ ਸਕੂਲਾਂ 'ਚ ਬਣਾਏ ਜਾਣ। ਉਹਦੀ ਚਰਚਾ ਹੋਈ। 8 ਮਈ ਨੂੰ 2025 ਨੂੰ ਸਾਡੇ ਵਿੱਦਿਆ ਮੰਤਰੀ ਜੀ ਨੇ ਅਡਾਪਟ ਕਰਕੇ ਸਕੂਲਾਂ ਨੂੰ ਇੰਸਟਰਕਸ਼ਨ ਕਰਤੀਆਂ, ਹਦਾਇਤ ਚਲੀ ਗਈਆਂ ਕਿ ਸਕੂਲਾਂ 'ਚ ਜਗ੍ਹਾ ਹੈਗੀ ਆ, ਉੱਥੇ ਨਿਊਟ੍ਰੀਸ਼ਨ ਗਾਰਡਨ ਬਣਨਗੇ, ਹਰਬਲ ਗਾਰਡਨ ਬਣਨਗੇ, ਵੈਜੀਟੇਬਲ ਗਾਰਡਨਿੰਗ ਹੋਏਗੀ। ਉਹਦੇ ਨਾਲ ਕੀ ਹੋਏਗਾ ਕਿ ਜੇ ਬੱਚੇ ਨੂੰ ਸਕੂਲ 'ਚ ਪੜ੍ਹਦੇ ਨੂੰ ਪਤਾ ਲੱਗੂਗਾ ਇਹ ਆਂਵਲਾ ਬੀਜਿਆ, ਇਹ ਆਂਵਲੇ ਦੇ ਕੀ ਫਾਇਦੇ ਆ, ਸੁਹੰਜਣਾ ਕੀ ਆ, ਮੋਰਿੰਗਾ ਕੀ ਆ, ਕੜ੍ਹੀ ਪੱਤਾ ਕੀ ਆ, ਉਹ ਉੱਥੇ ਬੀਜ ਵੀ ਹੋਊਗਾ, ਮਿਡ ਡੇ ਮੀਲ 'ਚ ਵਰਤ ਵੀ ਹੋਊਗਾ ਤੇ ਨਿਊਟ੍ਰੀਸ਼ਨ ਦੀ ਆਪਣੇ ਆਪ ਸਮਝ ਆ ਜਾਊਗੀ। ਉਹੀ ਬੱਚਾ ਆਂਵਲੇ ਦੀ ਕੈਂਡੀ ਖਾਊਗਾ, ਬਜਾਏ ਇਸ ਦੇ ਬਾਜ਼ਾਰੂ ਉਹ ਸ਼ੂਗਰ ਦੇ ਕੈਂਡੀ ਖਾਣ ਦੀ ਬਜਾਏ ਆਂਵਲਾ ਕੈਂਡੀ ਖਾਊਗਾ। ਆਂਵਲਾ ਕੈਂਡੀ ਬਣਾਉਣਗੇ ਕੌਣ? ਸਾਡੇ ਪਿੰਡਾਂ ਵਿੱਚ ਖੇਤੀਬਾੜੀ ਮਹਿਕਮੇ ਨੇ, ਰੂਰਲ ਡਿਵੈਲਪਮੈਂਟ ਮਹਿਕਮੇ ਨੇ, ਸਹਿਕਾਰਤਾ ਮਹਿਕਮੇ ਨੇ ਸੈਲਫ ਹੈਲਪ ਗਰੁੱਪ ਬਣਾਏ ਹੋਏ ਆ।
SHG, farmer producer company, FPOs, ਉਹਨਾਂ ਨੂੰ ਕੰਮ ਮਿਲੂਗਾ, ਉਹਨਾਂ ਦਾ ਸ਼ਹਿਦ, ਉਹਨਾਂ ਦੀ ਆਮਲਾ ਕੈਂਡੀ ਉਹ ਸਕੂਲਾਂ 'ਚ ਸਪਲਾਈ ਹੋਣ। ਇਹ ਮੇਰਾ ਸੁਪਨਾ ਸੀ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਮੁਰੱਬੇ ਬਣ ਰਹੇ ਇੱਥੇ, ਇਹ ਮੁਰੱਬੇ ਸਕੂਲਾਂ 'ਚ ਕਿਉਂ ਨਾ ਜਾਣ, ਇੱਕ ਮਾਰਕੀਟ ਮਿਲੇ ਸਕੂਲਾਂ ਨੂੰ। ਇਹ ਜਿਹੜੇ ਅਚਾਰ ਬਣਾ ਰਹੇ ਆ, ਉਹ ਮਿਡ ਡੇ ਮੀਲ 'ਚ ਕਿਉਂ ਨਾ ਜਾਣ? ਇਹ ਮੇਰਾ ਵਿਜ਼ਨ ਹੈ ਜੀ।
ਚੇਅਰਮੈਨ ਸਾਹਿਬ ਤੋਂ ਬਿਨਾਂ ਇਸ ਮੌਕੇ ਤੇ ਫੂਡ ਕਮਿਸ਼ਨ ਦੇ ਮੈਂਬਰ ਵਿਜੇ ਦੱਤ ਜੀ ਵੀ ਹਾਜ਼ਰ ਸਨ। ਇਸ ਤੋਂ ਇਲਾਵਾ ਖੇਤੀ ਵਿਭਿੰਨਤਾ ਤੇ ਪੌਸ਼ਟਿਕ ਬਾਗਬਾਨੀ ਦੇ ਵਿਚਾਰਾਂ ਦੀ ਪ੍ਰੋੜਤਾ ਕਰਨ ਵਾਲਿਆਂ ਵਿੱਚ PHDCI ਦੀ ਫਾਰਮਾਸਿਊਟੀਕਲ ਹੈਲਥ ਤੇ ਵੈਲਨੈਸ ਕਮੇਟੀ ਦੇ ਕੋਆਰਡੀਨੇਟਰ ਸੁਪ੍ਰੀਤ ਸਿੰਘ ਤੇ ਗ੍ਰਾਫਿਕਸ ਏਰਾ ਯੂਨੀਵਰਸਿਟੀ ਦੇ VC doctor Narpinder Singh ਸ਼ਾਮਲ ਸਨ। ਹਾਜ਼ਰ ਪ੍ਰਮੁੱਖ ਸ਼ਖਸੀਅਤਾਂ ਵਿੱਚ ਲੋ ਮਿਲੋ, ਖੱਬਿਓਂ ਸੱਜੇ PHD chamber ਦੇ ਰੈਜ਼ੀਡੈਂਟ ਆਫੀਸਰ ਤੇ ਮੰਚ ਸੰਚਾਲਕ ਗੁਰਦਰਸ਼ਨ ਸਿੰਘ, GNDU ਤੋਂ ਡਾਕਟਰ ਭਨੂਰਾ, ਚੀਫ ਐਗਰੀਕਲਚਰ ਅਫਸਰ Amritsar doctor Gursahib Singh, member Shri Vijay Dutt, miss Bharti Sood, Shri Jaideep Singh, Shri Supreet Singh, Shri Balmukund Sharma, VC doctor Narpinder Singh, doctor Karanjit Singh Gill, Sardar Jagmohan Singh, Shri Rakesh Thukral ਪ੍ਰਧਾਨ ਅਚਾਰ ਮੁਰੱਬਾ ਐਸੋਸੀਏਸ਼ਨ ਅਤੇ ਸ਼੍ਰੀ ਹਰਪ੍ਰੀਤ ਸਿੰਘ ਰੀਜਨਲ ਡਾਇਰੈਕਟਰ ਅਪੇਡਾ ਨਵੀਂ ਦਿੱਲੀ ਵੀ ਸ਼ਾਮਲ ਸਨ। ਪੰਜਾਬ ਦੇ ਮੀਡੀਆ ਨੇ ਵੀ ਇਸ ਉੱਦਮ ਨੂੰ ਖੂਬ ਸਲਾਹਿਆ। ਇਹਨਾਂ ਵਿੱਚ ਹਿੰਦੀ ਦੀਆਂ ਅਖਬਾਰਾਂ, ਪੰਜਾਬੀ ਦੀਆਂ ਅਖਬਾਰਾਂ ਅਤੇ ਅੰਗਰੇਜ਼ੀ ਮੀਡੀਆ ਵੀ ਸ਼ਾਮਲ ਹੈ। ਤੁਸੀਂ ਦੇਖ ਰਹੇ ਹੋ ਵੱਖ-ਵੱਖ ਅਖਬਾਰਾਂ ਦੀਆਂ ਕਤਰਾਂ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।